ਦੋਸਤੋ ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕੋਟੜਾ ਕਲਾਂ ਮੇਲੇ ਦੇ ਵਿੱਚ ਖੜੇ ਆ। ਸਾਹਮਣੇ ਜਿਹੜੀ ਤੁਸੀਂ ਕੱਟੀ ਦੇਖ ਰਹੇ ਹੋ ਨਾ, ਇਹ ਕੱਟੀ ਨੀਲੀ ਰਾਵੀ ਦੇ ਵਿੱਚ ਪੈਂਦੀ ਸੀ ਤੇ ਇਸ ਕੱਟੀ ਨੇ ਪਹਿਲਾ ਨੰਬਰ ਚੱਕਿਆ। ਡਿਟੇਲ ਮੈਂ ਲੈ ਕੇ ਦੂੰਗਾ, ਕਿਹੜੇ ਸੀਮਨ ਦੀ ਹੈ, ਕਿੰਨੀ ਉਮਰ ਹੋ ਗਈ, ਇਹਦੀ ਮਾਂ ਦਾ ਦੁੱਧ ਕਿੰਨਾ ਸੀ, ਸਾਰੀ ਡਿਟੇਲ ਲਵਾਂਗੇ ਆਪਾਂ। ਬਾਈ ਆਪਣੇ ਨਾਲ ਖੜਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਕੱਤਰ ਸਿੰਘ ਜੀ।
ਪਿੰਡ?
ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਇਹ ਬਾਈ ਕਿਹੜੇ ਕੰਪੀਟੀਸ਼ਨ ਦੇ ਵਿੱਚ ਪਾਈ ਸੀਗੀ?
ਇਹ ਪਾਈ 6 ਮਹੀਨਿਆਂ ਤੋਂ ਲੈ ਕੇ ਸਾਲ ਵਾਲਿਆਂ ਜੀ।
6 ਮਹੀਨੇ ਤੋਂ ਸਾਲ ਵਾਲਿਆਂ ਚ ਪਹਿਲਾ ਨੰਬਰ ਚੱਕਿਆ।
ਸਾਲ ਵਾਲਿਆਂ ਤੱਕ। ਹਾਂਜੀ।
ਇਹਦੀ ਕਿਹੜੇ ਸੀਮਨ ਦੀ ਹੈ ਇਹ?
ਇਹ ਡਾਇਮੰਡ ਬੁੱਲ ਦੀ ਹੈ ਜੀ।
ਡਾਇਮੰਡ ਦੀ?
ਹਾਂਜੀ।
ਇਹਦੀ ਮਾਂ ਆਪਣੇ ਕੋਲ ਹੀ ਸੀ?
ਹਾਂਜੀ।
ਦੁੱਧ ਕਿੰਨਾ ਸੀ ਉਹਦਾ?
ਉਹਨੇ 19 ਕਿਲੋ ਕੱਢਿਆ, 6 ਦੰਦ ਨੇ ਜੀ।
ਇਹਦੀ ਮਾਂ ਨੇ?
ਸੂਏ, ਹਾਂ।
ਕਿੰਨਵੇਂ ਸੂਏ?
ਦੂਜੇ ਸੂਏ।
ਦੂਜੇ ਸੂਏ 19 ਕਿਲੋ?
ਹਾਂ।
ਤੁਹਾਡੇ ਕੋਲੇ?
ਹਾਂਜੀ।
ਅੱਛਾ, ਹੁਣ ਹੈਗੀ ਹੈ?
ਹਾਂਜੀ।
ਅੱਛਾ, ਲਓ ਝੋਟੀ ਮੈਂ ਤੁਹਾਨੂੰ ਦਿਖਾਉਣ ਲੱਗਿਆ, ਤੁਸੀਂ ਬਰੀਕੀਆਂ ਦੇਖਿਓ। ਜਿਹੜੇ ਨੀਲੀ ਰਾਵੀ ਨੂੰ ਭਰਾ ਪਿਆਰ ਕਰਦੇ, ਜਿਹਨਾਂ ਨੂੰ ਨੀਲੀ ਰਾਵੀ ਨਸਲ ਦਾ ਪਤਾ ਹੈਗਾ। ਤੇ ਆਹ ਦੇਖਿਓ, ਤੁਹਾਨੂੰ ਮੈਂ ਆਹ ਦਿਖਾਉਣਾ ਮੂੰਹ ਮੱਥਾ ਦੇਖ ਕੇ ਇੱਧਰ ਕਰਿਓ ਮਾੜਾ ਜਿਹਾ। ਅੱਜ ਜਿਹੜਾ ਕੋਰੜੇ ਮੇਲਾ ਸੀਗਾ, 2 ਤਰੀਕ ਹੈ, 11ਵਾਂ ਮਹੀਨਾ, 12ਵਾਂ ਮਹੀਨਾ 2025 ਹੈ। ਤੇ ਤੁਹਾਨੂੰ ਮੈਂ ਬੈਕ ਸਾਈਡ ਤੋਂ ਵੀ ਦਿਖਾਉਣਾ ਕੱਟੀ, ਧਿਆਨ ਨਾਲ ਦੇਖਿਓ। ਤੇ ਨਾਲੇ ਦੇ ਦਿਓ ਬਾਈ ਨੂੰ ਵਧਾਈਆਂ। ਇਹ ਕੱਟੀ ਬਾਈ ਦਾ ਪਿੰਡ ਹੈ ਆਸਾ ਬੁੱਟਰ ਤੇ ਪਹਿਲਾ ਨੰਬਰ ਚੱਕਿਆ ਇਸ ਕੱਟੀ ਨੇ। ਜਿਹੜੀ ਨਾਲ ਖੜੀ ਹੈ?
ਇਹ ਮੁੰਦਰੀ ਕੱਟੀ ਹੈ ਜੀ।
ਅੱਛਾ, ਮੁੰਦਰੀ ਕੱਟੀ ਹੈ।
ਹਾਂਜੀ, ਇਹਨੇ ਚੜੇਕ ਵਾਲਾ ਮੇਲਾ ਵੀ ਜਿੱਤਿਆ।
ਹਾਂ।
ਹੋਰ ਕਿਹੜਾ ਜਿੱਤਿਆ ਬਾਈ?
ਅੱਛਾ।
ਹਾਂ, ਦੋ ਮੇਲੇ ਜਿੱਤੇ ਵੀ ਆ 3 ਮਹੀਨਿਆਂ ਤੋਂ ਲੈ ਕੇ 6 ਮਹੀਨਿਆਂ ਵਾਲੇ ਕੰਪੀਟੀਸ਼ਨ ਦੇ ਵਿੱਚ। ਹੁਣ ਖੀਰੀ ਆ।
ਹੁਣ ਖੀਰੀ ਹੈ, ਗੱਭਣ ਤਾਂ ਨਹੀਂ ਹੈਗੀ ਹਲੇ?
ਨਹੀਂ, ਟੀਕਾ ਭਰਾਇਆ ਵਾ।
ਅੱਛਾ, ਟੀਕਾ ਅੱਗੇ ਭਰਾਇਆ ਵਾ। ਇਹ ਕਿਹੜੇ ਸੀਮਨ ਦੀ ਹੈ ਇਹ?
ਇਹ ਬੂਰੇ ਨਾਰਲੀ ਦੀ।
ਅੱਛਾ, ਬੂਰਾ ਨਾਰਲੀ ਦੀ ਹੈ। ਹੁਣ ਇਹ ਪਾਉਣੀ ਹੈ ਕੰਪੀਟੀਸ਼ਨ ਤੇ ਇੱਥੇ?
ਹਾਂਜੀ ਹਾਂਜੀ।
ਖੀਰੀਆਂ 'ਚ ਪਊਗੀ ਹੁਣ ਇਹ। ਅੱਛਾ, ਉਮਰ ਵੈਸੇ ਕਿੰਨੀ ਹੋ ਗਈ ਇਹਦੀ?
ਇਹਦੀ 2.25 ਸਾਲ।
2.25 ਸਾਲ। ਲਓ, ਦੋ ਕੰਪੀਟੀਸ਼ਨਾਂ ਦੀ ਇਹ ਵੀ ਝੋਟੀ ਚੈਂਪੀਅਨ ਆ। ਦੇਖਿਓ, ਲਓ ਇਹ ਬੂਰੇ ਨਾਰਲੀ ਦੀ ਧੀ ਆ ਗਈ, ਇਹ ਆ ਗਈ ਡਾਇਮੰਡ ਦੀ। ਕਰਿਓ ਕਮੈਂਟ, ਦੱਸਿਓ ਕਿਵੇਂ ਲੱਗੀਆਂ ਝੋਟੀਆਂ। ਜਿਹੜੇ ਨੀਲੀ ਰਾਵੀ ਨੂੰ ਭਰਾ ਪਿਆਰ ਕਰਦੇ ਆ। ਬਹੁਤ ਸੋਹਣੀ ਕੱਟੀ, ਬਹੁਤ ਸੋਹਣੀ ਹੈ। ਸਿੰਗੀ ਸੁੰਗੀ ਦੇਖੋ ਕੱਟੀ ਦੀ, ਮੂੰਹ ਮੱਥਾ ਦੇਖੋ। ਇੱਧਰ ਕਰੀ ਦੇਖੋ। ਕਿੰਨੀਆਂ ਟੋਟਲ ਕਿੰਨੇ ਜਾਨਵਰ ਸੀਗੇ ਇਹ ਚ?
ਮੇਲੇ 'ਚ ਟੋਟਲ 60 ਕੱਟੀਆਂ ਚੋਂ ਆਈ ਹੋਣੀ।
60 ਕੱਟੀਆਂ?
ਹੂੰ।
60 ਕੱਟੀਆਂ ਦੇ ਵਿੱਚੋਂ ਪਹਿਲਾ ਨੰਬਰ ਲੈਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤੇ ਚਲੋ ਵਧਾਈਆਂ ਬਾਈ ਤੈਨੂੰ ਬਹੁਤ ਬਹੁਤ। ਇੱਕ ਨੰਬਰ ਬੋਲੀ ਤੇਰਾ।
88728 08699।
88728 08699।
08699।
ਵੈਸੇ ਬਾਈ ਦਾ ਵਪਾਰ ਦਾ ਵੀ ਕੰਮ ਹੈ, ਜੇ ਚੰਗੀਆਂ ਮੱਝਾਂ ਕਿਸੇ ਨੇ ਲੈਣੀਆਂ ਹੋਣ ਨਾ, ਚੰਗੇ ਰੇਟ ਵਾਲੀਆਂ, ਚੰਗੇ ਦੁੱਧ ਵਾਲੀਆਂ, ਉਹਨਾਂ ਤੇ ਵੀ ਵੀਰ ਕੰਮ ਕਰਦਾ ਹੈਗਾ। ਨੰਬਰ ਮੈਂ ਤਾਂ ਬੁਲਾਇਆ ਬਾਈ ਦਾ। ਸੋ ਧੰਨਵਾਦ, ਚੰਗੀ ਲੱਗੀ ਵੀਡੀਓ ਅੱਗੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਭਰਾਵਾਂ।